ਅਸੀਂ ਜੁੜੇ ਤਾਂ ਹਾਂ ਪਰ ਤੁਰੇ ਨਹੀਂ। ਪਰ ਸੋਚੀਏ ਤਾਂ ਇਹ ਕਿਵੇਂ ਕਿ ਜੁੜੇ ਹਾਂ ਪਰ ਤੁਰੇ ਨਹੀਂ? ਅੱਜ ਆਪਣੇ ਕੋਲ ਇੱਕ ਸਵਾਲ ਪਹੁੰਚਾ ਆ ਕਿ ਮੇਰੇ ਸਵਾਲ ਦਾ ਜਵਾਬ ਜ਼ਰੂਰ ਦਿਓ। ਹਰ ਸਮੇਂ ਮੇਰੇ ਮਨ ਦੇ ਵਿੱਚ ਸਿਮਰਨ ਚੱਲਦਾ, ਕਦੇ ਸਿਮਰਨ ਚੱਲਦਾ ਕਦੇ ਬਾਣੀ ਦੇ ਸ਼ਬਦ ਸੁਣਾਈ ਦਿੰਦੇ। ਮੈਂ ਜਦੋਂ ਰਾਤ ਨੂੰ ਸੌਂ ਜਾਵਾਂ ਜਾਂ ਸੌਂ ਕੇ ਉੱਠਾਂ, ਉਦੋਂ ਵੀ ਮੇਰੇ ਅੰਦਰ ਬਾਣੀ ਦਾ ਕੋਈ ਨਾ ਕੋਈ ਸ਼ਬਦ ਚੱਲਦਾ ਹੈ ਜਾਂ ਸਿਮਰਨ ਚੱਲਦਾ ਹੈ। ਦੱਸੋ ਇਹ ਮੇਰੀ ਕਿਹੜੀ ਅਵਸਥਾ ਹੈ? ਵਾਹਿਗੁਰੂ, ਅਵਸਥਾ ਤਾਂ ਦੇਖੋ ਹਜੇ ਅਸੀਂ ਨਾਮ ਜਪਣ ਵਾਸਤੇ ਪ੍ਰਿਪੇਅਰ ਹੋ ਰਹੇ ਹਾਂ। ਮਾਲਕ ਸਾਨੂੰ ਕੋਈ ਨਾ ਕੋਈ ਨਿਸ਼ਾਨੀ ਜਾਂ ਕੋਈ ਨਾ ਕੋਈ ਇਸ਼ਾਰਾ ਕਰਕੇ ਸਮਝਾਉਂਦੇ ਨੇ ਕਿ ਨਾਮ ਜਪ ਲਓ, ਇਹ ਜਪਣ ਦੀ ਵੇਲਾ ਆ। ਸਵਾਸ ਸਾਨੂੰ ਗਿਣਤੀ ਦੇ ਮਿਲੇ ਆ, ਇਹਦਾ ਲਾਹਾ ਖੱਟਣਾ। ਨਾਮ ਜਪ ਕੇ ਮਨ ਦੀ ਮੈਲ ਉਤਾਰਨੀ ਆ। ਜਦੋਂ ਮਨ ਦੀ ਮੈਲ ਉਤਰਦੀ ਆ, ਮਨ ਨਿਖਰਦਾ, ਨਿਰਮਲ ਹੁੰਦਾ, ਵਿਚਾਰ ਘਟਦੇ, ਫਿਰ ਅੱਗੇ ਤੋਂ ਅਵਸਥਾ ਸ਼ੁਰੂ ਹੁੰਦੀ ਆ। ਕਿਸੇ ਨੂੰ ਨਾਮ ਸੁਣਾਈ ਦਿੰਦਾ, ਕਿਸੇ ਜੀਵ ਦੇ ਉੱਤੇ ਅੰਮ੍ਰਿਤ ਵਰਖਾ ਜਾਂ ਅੰਮ੍ਰਿਤ ਰਸ ਆਉਂਦਾ। ਸ਼ੁਰੂਆਤੀ ਦਿਨਾਂ ਦੇ ਵਿੱਚ ਇਹ ਅਵਸਥਾਵਾਂ ਬਣਦੀਆਂ। ਕਿਸੇ ਨੂੰ ਕੋਈ ਨਾ ਕੋਈ ਵਿਜ਼ਨ ਵੀ ਦਿਖਾਈ ਦਿੰਦਾ। ਇਹ ਤਾਂ ਮਾਲਕ ਹਜੇ ਸਾਨੂੰ ਰਸਤੇ ਦੇ ਉੱਤੇ ਤੋਰਨਾ ਚਾਹੁੰਦੇ ਆ। ਜੇ ਸਾਨੂੰ ਹਰ ਸਮੇਂ ਕੋਈ ਨਾ ਕੋਈ ਸ਼ਬਦ ਜਾਂ ਸਿਮਰਨ ਅੰਦਰੋਂ ਸੁਣਾਈ ਦਿੰਦਾ, ਇਹਦਾ ਮਤਲਬ ਅਸੀਂ ਜੁੜੇ ਹਾਂ ਬਾਣੀ ਦੇ ਨਾਲ, ਪਰ ਹਜੇ ਅਸੀਂ ਇਸ ਰਸਤੇ ਤੇ ਤੁਰੇ ਨਹੀਂ। ਜਦ ਤੱਕ ਤੁਰਾਂਗੇ ਨਹੀਂ ਤਾਂ ਮੰਜ਼ਿਲ ਤੇ ਨਹੀਂ ਪਹੁੰਚਾਂਗੇ। ਕੱਲਾ ਜੁੜ ਜਾਣਾ ਵੀ ਮੰਜ਼ਿਲ ਨਹੀਂ ਹੈ। ਪਹਿਲਾਂ ਜੁੜਨਾ, ਫਿਰ ਤੁਰਨਾ। ਤੁਰਾਂਗੇ ਤਾਂ ਮੰਜ਼ਿਲ ਦੇ ਉੱਤੇ ਪਹੁੰਚਣ ਦੀ ਆਸ ਹੈ। ਕੋਈ ਜੀਵ ਜਲਦੀ ਪਹੁੰਚ ਜਾਂਦਾ, ਕਿਸੇ ਨੂੰ ਥੋੜ੍ਹਾ ਸਮਾਂ ਲੱਗਦਾ ਹੈ, ਪਰ ਤੁਰਨਾ ਜ਼ਰੂਰ ਪਵੇਗਾ। ਬੜੇ ਵੱਡੇ ਭਾਗਾਂ ਵਾਲੇ ਆ ਕਿ ਸਾਡੇ ਅੰਦਰ ਇਹ ਨਿਸ਼ਾਨੀਆਂ ਮਾਲਕ ਪ੍ਰਗਟ ਕਰਦੇ ਨੇ, ਸਾਨੂੰ ਆਪਣੀ ਯਾਦ ਦਿਵਾਉਂਦੇ ਨੇ। ਪਰ ਇਸ ਦਾ ਮਤਲਬ ਇਹ ਨਹੀਂ ਕਿ ਇਹ ਮੰਜ਼ਿਲ ਹੈ। ਇੱਥੋਂ ਮੰਜ਼ਿਲ ਸ਼ੁਰੂ ਹੋਣੀ ਹੈ, ਸਾਡੀ ਖੋਜ ਸ਼ੁਰੂ ਹੋਣੀ ਹੈ। ਤੇ ਗੁਰਬਾਣੀ ਵਿੱਚ ਮਹਾਰਾਜ ਸਾਨੂੰ ਇਹ ਸਮਝਾਉਂਦੇ ਆ ਕਿ ਬਾਣੀ ਨੂੰ ਪੜ੍ਹ ਕੇ, ਸਮਝ ਕੇ, ਮੰਨ ਕੇ ਉਸ ਮਾਲਕ ਨੂੰ ਆਪਣੇ ਮਨ ਦੇ ਵਿੱਚ ਵਸਾ ਲਓ। ਤੇ ਮਨ ਦੇ ਵਿੱਚ ਉਦੋਂ ਤੱਕ ਨਹੀਂ ਵਸਦਾ ਜਦ ਤੱਕ ਅਸੀਂ ਰਸਨਾ ਦੀ ਵਰਤੋਂ ਨਹੀਂ ਕਰਦੇ। ਵਾਹਿਗੁਰੂ, ਇਹ ਵਾਹਿਗੁਰੂ ਗੁਰੂ ਮੰਤਰ ਹੀ ਸਾਡੇ ਅੰਦਰ ਉਸ ਮਾਲਕ ਨੂੰ ਵਸਾਉਂਦਾ ਆ। ਆਪ ਬਾਣੀ ਦੇ ਨਾਲ ਨਾਲ ਗੁਰਮੁਖਾਂ ਦੀ ਸੰਗਤ ਤੇ ਸਿਮਰਨ ਦਾ ਅਭਿਆਸ ਜ਼ਰੂਰ ਕਰੋ।